ਦਹੇਜ ਨਾ ਦੇਣ ਤੇ ਇੱਕ ਪਤੀ ਨੇ ਆਪਣੀ ਪਤਨੀ ਦੀ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਇਹ ਖਬਰ amritsar ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਹੇਜ ਨਾ ਦੇਣ ਤੇ ਪਤੀ ਨੇ ਆਪਣੀ ਪਤਨੀ ਦੀ ਚੰਗੀ ਤਰ੍ਹਾਂ ਕੁੱਟਮਾਰ ਕੀਤੀ ਹੈ। ਉਹਦੀ ਇੰਨੀ ਕੁ ਕੁੱਟਮਾਰ ਕੀਤੀ ਹੈ ਕਿ ਉਹਦੇ ਕੱਪੜੇ ਪਾੜ ਕੇ ਉਹਨੂੰ ਨੰਗਾ ਕਰਕੇ ਉਹਦੀ ਕੁੱਟਮਾਰ ਕੀਤੀ ਗਈ ਹੈ। ਜਦੋਂ ਕੁੜੀ ਨੇ ਜਦੋਂ ਕੁੜੀ ਨੇ ਇਹ ਸ਼ਿਕਾਇਤ amritsar ਥਾਣੇ ਦੇ ਵਿੱਚ ਕਰਵਾਈ ਤੇ ਉਹਨੇ ਦੱਸਿਆ ਕਿ ਉਹਦੇ ਸਹੁਰਾ ਪਰਿਵਾਰ ਵੱਲੋਂ ਉਹਦਾ ਪਤੀ ਤੇ ਉਹਦੀ ਨਣਦ ਇਹ ਦੋਵੇਂ ਉਹਨੂੰ ਮਿਲ ਕੇ ਡੇਲੀ ਕੁੱਟਦੇ ਨੇ ਤੇ ਇੰਨਾ ਕੁ ਕੁੱਟਦੇ ਨੇ ਕਿ ਉਹਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ।
ਕੀ ਨਾਮ ਮੈਡਮ ਜੀ ਆਪਣਾ?
ਸਪਨਾ।
ਸਪਨਾ,
ਕੀ ਗੱਲ ਹੋ ਗਈ ਆ? ਕਿੱਥੇ ਰਹਿਣ ਵਾਲੇ ਹੋ?
ਡੈਡੀ ਕੋਲੋਂ।
ਨਹੀਂ, ਤੂੰ ਦੱਸ।
ਥੋੜ੍ਹਾ ਦੱਸੋ ਨਾ ਕਿ ਅੱਜ ਕੀ ਗੱਲ ਹੋਈ ਹੈ?
ਉਹਨੂੰ ਗਲੀ ਦਾ ਵੀ ਨਹੀਂ ਪਤਾ ਹੋਗਾ।
ਮੈਨੂੰ ਡੈਡੀ ਨੇ
ਹੋਇਆ ਜੀ ਅੱਜ ਤੁਹਾਡੇ ਨਾਲ?
ਚੱਲ ਇਹ ਦੱਸ ਦੇ ਕੀ ਹੋਇਆ।
ਮਾਰ ਕਟਾਈ ਹੋਈ ਹੈ।
ਕਿ ਕਿਹਦੇ ਵੱਲੋਂ ਕੀਤੀ ਗਈ ਹੈ?
ਦੱਸ ਕੀ ਜਿਹੜਾ ਜਿਹੜਾ ਮਾਰਿਆ ਤੈਨੂੰ? ਬਸ ਦੱਸ ਦੱਸ।
ਦੱਸੋ ਨਾ ਮੈਡਮ ਜੀ।
ਨਨਾਣ ਤੇ।
ਹੋਰ ਕਿਹਨੇ ਮਾਰਿਆ?
ਘਰ ਵਾਲੇ ਦਾ ਨਾਂ ਵੀ ਲੈ।
ਆਹੋ।
ਆਹੋ, ਹੋਰ ਕਿੰਨੇ ਕਿੰਨੇ ਡਰਨੀ ਕਿਉਂ ਪਈ ਆ? ਆਹੋ।
ਇਸ ਤੋਂ ਪਹਿਲੇ ਵੀ ਤੁਹਾਨੂੰ ਕੁੱਟਦੇ ਸੀ ਉਹ?
ਰਾਜਨ ਨੇ। ਹਾਂਜੀ ਹਾਂਜੀ।
ਕਿੰਨੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਹੈ ਜੀ?
ਅੱਠ ਮਹੀਨੇ।
ਹਾਂਜੀ, ਤੇ ਸ਼ੁਰੂ ਤੋਂ ਇਹੀ ਇਹੀ ਕਿਸ ਤਰ੍ਹਾਂ?
ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ?
ਅੱਜ ਕੀ ਗੱਲ ਹੋਈ ਜੀ?
ਅੱਜ ਕੁਛ ਨਹੀਂ ਹੋਈ ਹੈ, ਆਪੇ ਆਈ ਹੈ ਤੇ ਨਨਾਣ ਨੂੰ ਤੇ ਗ- ਗੱਲਾਂ ਬਣਾਉਣ ਲੱਗ ਪਈ ਤੇ ਮਾਰ ਕੁ-
ਕਿੰਨੇ ਬਚਾਇਆ ਤੁਹਾਨੂੰ? ਫਿਰ?
ਕਿੰਨੇ ਬਚਾਇਆ ਜੀ ਅੱਜ ਤੁਹਾਨੂੰ?
ਗਲੀ ਵਾਲਿਆਂ ਨੇ।
ਕਿਸ ਤਰ੍ਹਾਂ, ਕਿਹੜੀ ਹਾਲਾਤ ਵਿੱਚ ਹੀ ਤੁਸੀਂ?
ਦਸ ਕੱਪੜੇ।
ਦੱਸ ਜੋ ਹਾਲਾਤ ਸੀ।
ਕੱਪੜੇ ਆਹੋ, ਕੱਪੜੇ ਪਾੜ ਕੇ ਮਾਰਿਆ। ਆਹੋ, ਦੱਸ ਨਾ ਜੋ, ਆਹੋ, ਦੱਸੀ ਤਾਂ ਹੁੰਦਾ ਵਾ।
ਦੱਸੋ ਮੈਡਮ।
ਜੋ ਦੱਸਣਾ ਦੱਸਣਾ ਨਹੀਂ ਆ।
ਮੈਂ ਬੋਲ ਵੀ ਮੈਨੂੰ ਨੀ ਸ਼ਰਮ ਆਈ ਤੇ ਤੈਨੂੰ ਸ਼ਰਮ ਆਣ ਡਈ ਹੈ? ਬੋਲ ਸਿੱਧੀ ਜਿਹਦੀ ਹਾਲਾਤ ਵਿੱਚ ਹੈਗੀ ਸੀ, ਸਾਨੂੰ ਵੀ ਬੇਵਕੂਫ ਬਣਾਉਣ ਡਈ ਹੈ।
ਆਹੋ।
ਨੰਗੀ ਹੈਗੀ ਸੀ।
ਇਹ- ਇਹਨਾਂ ਵੱਲੋਂ ਬੜੇ
ਇਹਨਾਂ ਨੇ
ਹਾਂਜੀ, ਇਹਨਾਂ ਨੇ ਪਾੜੇ ਆ।
ਕਿੰਨੇ ਪਾੜੇ?
ਨਨਾਣ ਨੇ ਤੇ ਉਹ- ਹਾਂਜੀ, ਰਾਜਨ ਨੇ।
ਘਰ ਵਾਲੇ ਨੇ। ਅਹ ਰਾਜਨ।
ਰਾਜਨ।
ਕਾਰਨ ਕੀ ਲੜਾਈ ਦਾ ਤੁਹਾਡੇ? ਕਿਹੜੀ ਗੱਲੋਂ ਮਾਰਦੇ ਤੁਹਾਨੂੰ?
ਐ ਬਿਨਾਂ ਗੱਲੋਂ ਹੀ ਤੂੰ।
ਮੰਗਦੇ ਆ?
ਹਾਂਜੀ, ਦਾਜ, ਹਾਂ, ਦਾਜ ਵੱਲੋਂ ਫੜਿਆ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਇਹੋ ਚਾਹੁੰਦੇ ਹਾਂ, ਅਸੀਂ ਪਰਚਾ ਕਟਾਣਾ।
ਪਰਚਾ ਪਰਚਾ ਕਟਾਣਾ।
ਹਾਂ।
ਪਰਚਾ ਕਟਾਉਣਾ।
ਨਹੀਂ ਬਸ।
ਰਹਿਣਾ ਨਹੀਂ ਇੱਥੇ ਮੈਂ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਅੱਠ ਮਹੀਨੇ।
ਪਹਿਲਾਂ ਉਹ ਮਾਰਦਾ ਜਾਂ ਅੱਜ?
ਹਾਂਜੀ ਹਾਂਜੀ, ਦੋ ਤਿੰਨ ਵਾਰੀ।
ਗਲੀ ਵਾਲਿਆਂ ਨੇ ਬਚਾਇਆ ਜੀ?
ਹਾਂਜੀ।
ਲక్ష్ਮੀ।
ਕਿੱਥੋਂ ਰਹਿਣ ਵਾਲੇ ਹੋ?
ਇਹ ਧਰਮਪੁਰਾ ਪੰਜ ਨੰਬਰ ਗਲੀ।
ਕੀ ਮਾਮਲਾ ਸਾਰਾ?
ਇਹਨਾਂ ਨੇ ਜੀ, ਮੈਂ ਹੁਣ ਅਸੀਂ ਉਸ- ਸਾਡੇ ਸਾਹਮਣੇ ਕੁੜੀ ਗਈ ਬੁਲਾਣ, ਆਂਟੀ ਜੀ ਆਓ, ਬੰਦ ਉਹਨੂੰ। ਮੈਂ ਭੱਜੀ ਗਈ ਆ, ਇਹ ਉਹਨਾਂ ਨੇ ਬੂਹਾ ਬੰਦ ਕੀਤਾ। ਅਸੀਂ ਧੱਕਾ ਮਾਰ ਕੇ ਤਿੰਨੇ ਜਣੇ ਅੰਦਰ ਵੜ ਗਈਆਂ ਉਹਨਾਂ ਦੇ। ਸਾਨੂੰ ਅੰਦਰ ਵੜਨ ਨਹੀਂ ਦਿੰਦੇ। ਅਸੀਂ ਧੱਕਾ ਮਾਰਿਆ, ਬੂਹਾ ਮਾਰ ਮੁੜ ਕੇ ਅੰਦਰ ਵੜਿਆ। ਮੁੜ ਕੇ ਅਸੀਂ ਕੋਠੇ ਗਈਆਂ ਵਾ, ਮੈਂ ਠੁੱਡ ਮਾਰੇ ਆ, ਲੱਤਾਂ ਮਾਰੀਆਂ ਬੂਹੇ ਨੂੰ, ਇਹ ਨਾਲ ਝਾਤੀਆਂ ਮਾਰੀਆਂ ਤੇ ਇਹ ਨੰਗਿਆ ਕਰਕੇ ਇਹਨੂੰ ਮਾਰਨ ਦੇ ਸੀ ਅੰਦਰ।
ਕੌਣ ਮਾਰਨੇ?
ਇਹ ਇਹ ਆਹ ਮੁੰਡਾ ਮਾਰਨ ਦਿਆ ਸੀ, ਘਰ ਵਾਲਾ ਦਾ।
ਅੱਛਾ।
ਘਰ ਵਾਲਾ ਮਾਰਨ ਦਿਆ ਸੀ। ਮੈਂ ਕਿਹਾ ਰਾਜੇ ਨਾ ਮਾਰ, ਰਾਜੇ ਨਾ ਮਾਰ, ਬੂਹਾ ਖੋਲ, ਰਾਜੇ ਬੂਹਾ ਖੋਲ ਦੇ, ਮਰ ਜਾਣਾ ਈ। ਕਹਿੰਦੇ ਨਾ, ਕਹਿੰਦੀ ਮਰ ਜਾ, ਮਰ ਜਾ, ਮਾਰ ਦੇ, ਮਾਰ ਦੇ ਰਾਜੇ, ਜੋ ਹੈਗਾ ਮਾਰ ਦੇ, ਮਾਰ ਦੇ ਅਜੇ ਨੂੰ, ਮਾਰ ਮਾਰ ਇਹਨੂੰ। ਅਸੀਂ ਜੇ ਅਸੀਂ ਠੁੱਡ ਮਾਰੇ ਬੂਹੇ ਨੂੰ ਤੇ ਫੇਰ ਉਹਨੇ ਬੜੀ ਮੁਸ਼ਕਲ ਨਾਲ ਅਸੀਂ ਠੁੱਡ ਮਾਰ ਕੇ ਬੂਹਾ ਖਲਾਇਆ ਉਹਦੇ ਕੋਲ ਤੇ ਇਹਨਾਂ ਨੇ ਝਾਤੀਆਂ ਮਾਰੀਆਂ ਐ ਕਰਕੇ, ਨੰਗੇ ਕੱਪੜੇ ਪਾਏ, ਉਹਦੇ ਕੱਪੜੇ ਜੇ ਪਾਟੇ ਸੀ ਬਲੇਟ ਕੇ ਤੇ ਥੱਲੇ ਸੁੱਟਦੇ, ਜਿਹੜੇ ਨਵੇਂ ਕੱਪੜੇ ਕੱਢੇ ਉਹਨੂੰ ਪਾ ਪਹਿਲੇ ਮਾਰਦੇ ਪਏ ਆ, ਬਹੁਤ ਜ਼ਿਆਦਾ ਮਾਰਦੇ ਆ, ਇੱਥੇ ਅੱਖ ਤੇ ਨੀਲ ਪਾਇਆ ਇੱਥੇ।
ਪਹਿਲੀ ਵਾਰ ਮਾਰਿਆ ਜਾਂ ਪਹਿਲਾਂ ਮਾਰਦਾ?
ਰਾਜਨ, ਰਾਜਨ।
ਮੁੰਡੇ ਦਾ?
ਰਾਜਨ।
ਅੱਛਾ ਵਾ।
ਮੁੰਡਾ ਹੀ ਮਾਰਦਾ ਸੀ, ਪਰਿਵਾਰ ਵਾਲੇ ਵੀ?
ਨਹੀਂ, ਅਹ ਸੱਸ ਨੇ ਮਾਰਿਆ ਇੱਕ ਦਿਨ, ਸੱਸ ਨੇ ਕੁੱਟੀ ਆ, ਸੱਸ ਨੇ ਮਾਰਿਆ। ਨਹੀਂ, ਉਹਨੇ ਮਾਰਿਆ, ਸੱਸ ਨੇ ਮਾਰਿਆ। ਅੱਗੇ ਕਹਿੰਦੀ ਦੱਸਿਆ ਨਾ ਨੇ ਹੁਣ ਮਾਰਿਆ ਜੀ, ਠੁੱਡ ਮਾਰੇ ਬੜੀ ਜ਼ੋਰ ਦੀ ਉਹਨੂੰ ਤੇ ਲੱਤਾਂ ਦੇ ਮਾਰੇ, ਵਾਲ ਫੜੇ ਉਹਦੇ।
ਦਾਜ ਦੇ ਕਾਰਨ ਮਾਰਦੇ?
ਵਾਲ ਫੜੇ, ਕੁੱਟਿਆ। ਦਾਜ ਦਾਜ ਕਰਨੀ ਮਾਰਦੇ ਨੇ, ਕਹਿੰਦੇ ਪਾਗਲ ਹੈ।
ਦਾਜ ਦੇ ਕਾਰਨ ਮਾਰਦੇ ਆ?
ਮਾਮਲਾ ਜੀ ਜਿਹੜਾ
ਲੜ- ਲੜਕੀ ਦੇ ਨਾਲ ਏਦਾਂ।
ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ, ਤੇ ਦੋਨਾਂ ਤਰ੍ਹਾਂ ਪਾਰਟੀਆਂ ਨੇ ਬੁਲਾ ਲਿਆ, ਜੋ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ।
ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ?
ਕੰਪਲੇਂਟ ਬੁਲਾ ਰਹੇ, ਦੋਵਾਂ ਪਾਰਟੀਆਂ ਨੂੰ ਸੁਣ ਰਹੇ, ਦੋਵਾਂ ਪਾਰਟੀਆਂ ਗੱਲ ਸੁਣਦੇ ਆ।
ਸਰ, ਲੜਕੀ ਵੱਲੋਂ ਕਿਹਾ ਜਾ ਰਿਹਾ ਕਿ ਲਾ ਕੇ ਕੁੱਟਿਆ ਵੀ ਗਿਆ।
ਨਹੀਂ ਜੀ, ਅਜੇ ਤੇ ਕੋਈ ਪੁੱਛ- ਮੌਕੇ ਤੇ ਗਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ, ਜੋ ਵੀ ਗੱਲ ਤੱਥਾ ਇਹ ਸਾਰੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ?
ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪਰਿਵਾਰ ਧਰਮ ਸਿੰਘ ਅ, ਗਲੀ ਨ- ਨੰਬਰ ਪੰਜ ਧਰਮਪੁਰਾ ਦਾ।
ਸਰ, ਕਹਿੰਦੇ ਅੱਗੇ ਵੀ ਲੜਕਾ ਤੰਗ ਪਰੇਸ਼ਾਨ ਕਰਦਾ ਸੀ ਇਹਨਾਂ ਨੂੰ।
ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ, ਸਾਨੂੰ ਤਾਂ ਹੁਣੀ ਪਤਾ ਲੱਗਾ ਜੀ, ਮੌਕੇ ਤੇ ਗਏ ਹਾਂ ਤੇ।
ਲੜਕੇ ਦਾ ਨਾਮ ਕੀ ਹੈ ਸਰ, ਜਿਹਨੇ ਵੱਲੋਂ ਕੁੱਟਿਆ ਗਿਆ?
ਲੜਕੇ ਦਾ ਨਾਂ ਹੈਗਾ ਜੀ, ਮੈਂ ਖਿਆਲ ਰਾ-
ਹਾਂਜੀ, ਕੀ ਨਾਮ ਸਰ?
ਰਾਜਨ, ਰਾਜਨ।
ਸਰ
ਨਹੀਂ, ਇਹ ਦੋਵੇਂ ਸਹੁਰਾ ਪਰਿਵਾਰ ਦੇ, ਸਹੁਰੇ ਪਰਿਵਾਰ ਨੇ ਮਾਰਿਆ ਜੀ?
ਨਹੀਂ ਜੀ, ਕੋਈ ਸਾਨੂੰ ਤੇ ਕੋਈ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ, ਅਸੀਂ ਮੌਕੇ ਤੇ ਗਏ ਹਾਂ, ਵੇਖਿਆ ਸਾਰਾ ਕੁਝ, ਪਰ ਦੋਨੋਂ ਪਾਰਟੀਆਂ ਨੂੰ ਬੁਲਾ ਰਹੇ ਆ।
ਸਰ, ਜਿਹੜਾ ਲ- ਲੜ- ਅ, ਲੜਕੇ ਵੱਲੋਂ ਰਹਿਣ ਵਾਲਾ ਕਿੱਥੋਂ ਦਾ ਹੈਗਾ, ਇੱਥੋਂ ਦੇ ਕਿਹੜੀ ਜਗ੍ਹਾ ਦੇ ਰਹਿਣ ਵਾਲਾ?
ਲੜਕਾ ਪਰਿਵਾਰ?
ਹਾਂਜੀ ਹਾਂਜੀ।
ਇਹ ਧਰਮਪੁਰਾ ਗਲੀ ਨੰਬਰ ਪੰਜ ਦਾ।
ਸਰ, ਕੁੜੀ ਦੇ ਮਾਪਿਓ ਸੱਦੇ?
ਬੁਲਾ ਰਹੇ ਜੀ, ਬੁਲਾ ਰਹੇ, ਆ ਰਹੇ ਆ, ਬਸ ਆਉਂਦੇ ਸੁਣ ਕੇ ਦੋਨੋਂ।
ਲੜਕੀ ਨੇ ਦੱਸਿਆ ਕੁਝ ਥੋੜਾ ਬਹੁਤਾ ਕੀ?
ਨਹੀਂ ਨਹੀਂ, ਲੜਕੀ ਕੋਈ ਗੱਲ ਨਹੀਂ, ਉਹਦੇ ਮਾਂ ਪਿਓ ਬੁਲਾ ਰਹੇ ਆ, ਫਿਰ ਉਹਨਾਂ ਬ- ਸੁਣਦੇ ਹੀ ਦੋਨੋਂ।
ਵੱਲੋਂ ਕੀ ਕਾਰਵਾਈ ਹੋਏਗੀ?
ਹਾਂਜੀ, ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ, ਜੋ ਵੀ।
ਪਰਿਵਾਰ ਨੂੰ ਇਨਸਾਫ ਮਿਲੇਗਾ ਲੜਕੀ ਨੂੰ?
ਬਿਲਕੁਲ ਜੀ, ਜੋ ਵੀ ਹੋਇਆ, ਜੋ ਲੜਕੀ ਬਿਆਨ ਲਿਖਾਈ, ਜੋ ਲੜਕੀ ਭਰਾ ਬਿਆਨ ਲਿਖਾਇਆ, ਬਣਦੀ ਕਾਰਵਾਈ ਕਰਾਂਗੇ।
ਇਲਾਕਾ ਵਾਸੀ, ਇਲਾਕੇ ਵਾਲਿਆਂ ਨੂੰ ਕਿਹਾ ਹੈ ਕਿ ਅੱਗੇ ਵੀ ਇਹ ਤੰਗ ਪਰੇਸ਼ਾਨ ਕਾਫੀ ਦੇਰ ਤੱਕ।
ਜਿਹੜੇ ਵੀ ਤੱਥ ਆਏ ਸਾਹਮਣੇ, ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਵੀ ਹੋਇਆ।
ਤੁਸੀਂ ਦੇਖ ਰਹੇ ਸੀਗੇ Punjab Nation Tv ਤੇ।